ਜੇਵਡ ਨਾ ਕੋਈ। ਭਗਤਾ ਬਾਣਾਈ ਪ੍ਰਭ ਆਪਣੇ ਸਿਉ, ਜਲ ਥਲ ਮਈ ਜਲ ਸੋਇ। ਕੋਟ ਪਰਾਧੀ ਸੰਤ ਸੰਗ ਉਧਰੈ, ਜਮ ਤਾਂ ਕੇ ਨੇੜ ਨਾ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਜਿਹਾ ਮਨੋਰਥ ਕਰ ਅਰਾਧੈ, ਸੋ ਸੰਤਨ ਤੇ ਪਾਵੈ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨ ਸੋ ਆਏ। ਮਹਾ ਆਨੰਦ ਸਦਾ ਕਰ ਕੀਰਤਨ, ਪੁਰਖ ਵਿਧਾਤਾ ਪਾਏ। ਬਾਬਾ ਜੀ ਦੀ ਬਾਣੀ ਹੈ। ਅੱਜ ਅਸੀਂ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ, ਜਿਨ੍ਹਾਂ ਮਹਾਂਪੁਰਸ਼ਾਂ ਨੇ ਆਪਣੀ ਸਾਰੀ ਜ਼ਿੰਦਗੀ nanaksar ਦੇ ਵਿੱਚ ਲਾ ਦਿੱਤੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਚਰਨਾਂ ਵਿੱਚ ਆਏ। ਸੰਨ 43 ਦੇ ਵਿੱਚ ਜਦੋਂ ਬਾਬਾ ਨੰਦ ਸਿੰਘ ਜੀ ਮਹਾਰਾਜ ਭਾਣਾ ਵਰਤਾ ਗਏ, ਫਿਰ ਬਾਬਾ ਈਸਰ ਸਿੰਘ ਜੀ ਦੇ ਨਾਲ ਬਾਬਾ ਜੀ ਦੇਹਰਾਦੂਨ ਉੱਥੇ ਵੀ ਗਏ, ਨਾਲ ਬਾਬਾ ਕੇਹਰ ਸਿੰਘ ਸੀ, ਬਾਗਾਂ ਵਾਲਾ ਜਸਵੰਤ ਸਿੰਘ। ਫਿਰ ਇਹਨਾਂ ਮਹਾਂਪੁਰਸ਼ਾਂ ਨੂੰ ਨਾਲ ਸੇਵਾ ਵਾਸਤੇ ਬਾਬਾ ਈਸਰ ਸਿੰਘ ਜੀ ਮਹਾਰਾਜ ਲੈ ਕੇ ਗਏ। ਉੱਥੇ ਜਿੰਨਾ ਵੀ ਸਮਾਂ ਰਹੇ ਕਥਾ ਕੀਰਤਨ ਹੁੰਦਾ ਰਿਹਾ। ਕਿਉਂ ਬਾਬਾ ਕੇਹਰ ਸਿੰਘ ਵੀ ਰਾਗੀ ਸੀਗੇ, ਇੱਧਰ ਬਾਬਾ ਕੁੰਦਨ ਸਿੰਘ ਜੀ ਵੀ, ਉਹ ਵੀ ਸਭ ਗੁਣ ਸੰਪੂਰਨ ਸੀ ਤੇ ਉਹਨਾਂ ਨੇ ਨਾਲ ਕੀਰਤਨ ਵੀ ਕਰਦੇ ਸੀ, ਬਾਬਾ ਜੀ ਦੀ ਸੇਵਾ ਵੀ ਕਰਦੇ ਸੀ, ਦੋਨੇ ਕੰਮ ਕਰਦੇ ਸੀ। ਤੇ ਫਿਰ ਬਾਬਾ ਜੀ ਤੋਂ ਉੱਥੋਂ ਆ ਕੇ ਝੋਰੜਾਂ ਦੀ ਧਰਤੀ ਤੇ ਜਿੱਥੇ 13 ਮੰਜ਼ਿਲਾ ਸਥਾਨ ਬਣਿਆ, ਇੱਥੇ ਆ ਕੇ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਨਾਲ ਮਹਾਂਪੁਰਸ਼ ਇਸ ਜਗ੍ਹਾ ਤੇ 6-7 ਸਾਲ ਰਹੇ। ਇੱਥੋਂ ਸੈਰ ਕਰਨ ਵਾਸਤੇ ਦਮਦਮਾ ਸਾਹਿਬ ਵੀ ਜਾਂਦੇ ਰਹੇ। ਉੱਥੇ ਇੱਕ ਭੋਰਾ ਸਾਹਿਬ ਵੀ ਬਣਾਇਆ ਬਾਬਾ ਜੀਆਂ ਨੇ। ਤੇ ਇਸ ਤਰ੍ਹਾਂ ਬਾਬਾ ਜੀ ਦੇ ਨਾਲ ਉਹਨਾਂ ਨੇ ਸੇਵਾ ਕੀਤੀ।
ਕਿਉਂ ਇਹ ਜਿਹੜੀ ਸੇਵਾ ਹੈ, ਜਿਹੜੀਆਂ ਡਿਊਟੀਆਂ, ਇੱਕ ਡਿਊਟੀ ਸਭ ਤੋਂ ਵੱਡੀ ਚੀਜ਼ ਹੈ। ਜਿਹੜਾ ਬੰਦਾ ਹੁਕਮ ਮੰਨਦਾ ਹੈ, ਆਪਣੀ ਡਿਊਟੀ ਤੇ ਤਤਪਰ ਹੈ, ਉਹਨਾਂ ਤੇ ਬਾਬਾ ਜੀ ਖੁਸ਼ ਹੁੰਦੇ ਸੀ। ਜਿਹੜਾ ਬੰਦਾ ਡਿਊਟੀ ਤੇ ਤਤਪਰ ਨਹੀਂ, ਡਿਊਟੀ ਦੀ ਕੁਤਾਹੀ ਕਰਦਾ ਹੈ, ਉਹਨਾਂ ਤੇ ਬਾਬਾ ਜੀ ਖੁਸ਼ ਵੀ ਨਹੀਂ ਸੀ। ਕੇਰਾਂ ਬਾਬਾ ਕੁੰਦਨ ਸਿੰਘ ਜੀ, ਉਹਨਾਂ ਨੂੰ ਗੁਰੂ ਸਾਹਿਬ ਦੀ ਸੇਵਾ ਸੰਭਾਲੀ ਹੋਈ ਸੀ ਬਾਬਾ ਜੀਆਂ ਨੇ, ਤੇ ਬਾਬਾ ਜੀ ਕੋਲੇ ਦਿੱਲੀ ਚਲੇ ਗਏ। ਬਾਬਾ ਜੀਆਂ ਨੇ ਗੁੱਸਾ ਜ਼ਾਹਰ ਕੀਤਾ ਵੀ ਤੂੰ ਗਲਤ ਕੀਤਾ, ਸੇਵਾ ਕਿਉਂ ਛੱਡ ਕੇ ਆਇਆ? ਫਿਰ ਸੰਗੀਆਂ ਨੂੰ ਲੈ ਕੇ ਬੇਨਤੀ ਕੀਤੀ। ਬਾਬਾ ਜੀ ਕਹਿਣ ਲੱਗੇ, ਬਾਬਾ ਈਸ਼ਰ ਸਿੰਘ ਜੀ ਚੰਗਾ, ਫਿਰ ਤੂੰ ਡਿਊਟੀ ਸਾਂਭ ਆਪਣੀ ਜਾ ਕੇ ਉਸ ਜਗ੍ਹਾ ਤੇ। ਇਸ ਲਈ ਬਾਬਾ ਜੀ ਹੁਣ ਅਗਰ ਉਹ ਢਿੱਲੇ ਵੀ ਰਹਿਣ ਲੱਗ ਗਏ, ਕਿੰਨਾ ਉਹਨਾਂ ਨੂੰ ਸਰੀਰ ਦੀ ਤਕਲੀਫ ਵੀ ਰਹਿੰਦੀ ਸੀ, ਫਿਰ ਵੀ ਉਹਨਾਂ ਨੂੰ ਇੱਕ ਓਨਾ ਚਿਰ ਮਨ ਨੂੰ ਸ਼ਾਂਤੀ ਨਹੀਂ ਸੀ ਜਿੰਨਾ ਚਿਰ ਗੁਰੂ ਸਾਹਿਬ ਦੇ ਚਰਨਾਂ ਵਿੱਚ ਨਹੀਂ ਆ ਜਾਂਦੇ ਸੀ। ਔਖੇ ਸਮੇਂ ਵੀ ਆਉਂਦੇ ਰਹੇ, ਅਰਦਾਸਾਂ ਵਿੱਚ ਵੀ ਫੜ ਕੇ ਕੱਢਦੇ ਸੀ। ਜਾਣੀ ਦੀ ਬਾਬਾ ਜੀ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਗੁਰੂ ਸਾਹਿਬ ਦੇ ਨਾਲ ਇੱਕ ਮਿੱਕ ਜੁੜੇ ਹੋਏ ਮਹਾਂਪੁਰਸ਼ ਸੀ। ਇਸ ਲਈ ਇਹ ਮਹਾਂਪੁਰਸ਼ਾਂ ਦੀਆਂ ਡਿਊਟੀਆਂ ਹੁੰਦੀਆਂ। ਜਿਵੇਂ ਤੁਹਾਨੂੰ ਕੁਰਾਲੀ ਵਾਲਾ ਦੱਸ ਰਿਹਾ ਹੈ, ਤੇ ਆਪਣੇ ਬਾਬਾ ਨਰਾਇਣ ਸਿੰਘ ਜੀ ਕਿੱਥੋਂ 24 ਕਿਲੋਮੀਟਰ ਰੋਜ਼ ਆਉਣਾ, ਇੱਥੇ ਸੇਵਾ ਕਰਨੀ, ਫੇਰ ਗਾਗਰ ਲਿਆਉਣੀ, ਕਿੱਡੀ ਮਹਾਨ ਸੇਵਾ ਸੀ। ਬਾਬਾ ਸਾਧੂ ਸਿੰਘ ਜੀ ਹਜ਼ੂਰੀ ਸੇਵਾ 'ਚ ਰਹਿੰਦੇ ਸੀ। ਤੇ ਇਸ ਤਰ੍ਹਾਂ ਡਿਊਟੀਆਂ ਸੀ। ਜਿਨ੍ਹਾਂ ਨੇ ਵੀ ਡਿਊਟੀਆਂ ਨਿਭਾਈਆਂ ਉਹਨਾਂ ਦਾ ਦੁਨੀਆ ਦੇ ਵਿੱਚ ਨਾਂ ਹੈ। ਅੱਜ ਕਿੱਡਾ ਸਾਡਾ ਪਰਿਵਾਰ, ਕਿੰਨੀ ਬਾਬਾ ਜੀ ਦੀ ਮਿਹਰ ਹੈ। ਬਾਬਾ ਕੁੰਦਨ ਸਿੰਘ ਜੀ, ਉਹਨਾਂ ਤੋਂ ਬਾਅਦ ਵੱਡੇ ਭਜਨ ਸਿੰਘ ਜੀ, ਉਹਨਾਂ ਨੂੰ ਬੜੀ ਔਖੇ ਸੀ ਗੋਡਿਆਂ ਨੂੰ, ਸਾਡੇ ਨੂੰ ਵਿਚਾਰੇ ਟੇਢੇ ਵਿੰਗੇ ਜੇ ਤੁਰਦੇ ਸੀ, ਬੜੀ ਤਕਲੀਫ ਸੀ। ਪਰ ਸਾਰੀ ਸਾਰੀ ਰਾਤ ਸੈਕਟਰੀ ਪੁਣਾ ਵੀ ਕਰਨਾ ਤੇ ਅੰਮ੍ਰਿਤ ਵੇਲੇ ਫੇਰ ਬਾਜੇ ਦੇ ਨਾਲ ਵੀ ਬਹਿਣਾ। ਇਹ ਨਹੀਂ ਸੀ ਵੀ ਮੈਂ ਸਾਰੀ ਰਾਤ ਜਾਗਦਾ ਰਿਹਾ ਹੁਣ ਨਾ ਬੈਠਾ, ਜਾਣੀ ਡਿਊਟੀ ਨੂੰ ਹੀ ਮੁੱਖ ਰੱਖਿਆ ਹੋਇਆ। ਕਈ ਲੋਕਾਂ ਨੇ ਸ਼ਿਕਾਇਤਾਂ ਵੀ ਲਾ ਦੇਣੀਆਂ ਤੇ ਫਿਰ ਧੰਨ ਧੰਨ ਬਾਬਾ ਨਰਾਇਣ ਸਿੰਘ ਜੀ ਦੱਸਦੇ ਸੀ, ਕਿਤੇ ਬਾਬਾ ਜੀ ਕੋਲੇ ਸ਼ਿਕਾਇਤ ਲਾ ਦਿੱਤੀ, ਭਜਨ ਸਿੰਘ ਜੀ ਬਾਹਰ ਜਾਂਦਾ ਹਨੇਰੇ। ਤੇ ਫਿਰ ਬਾਬਾ ਜੀਆਂ ਨੇ ਕਿਹਾ ਵੀ ਦੱਸ ਕਿੱਥੇ ਜਾਂਦਾ? ਹੁਣ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਨੂੰ ਪਤਾ ਸੀ। ਕਹਿੰਦੇ ਬਾਬਾ ਜੀ ਗੁਰਮੁਖ ਸਿੰਘ ਕੋਲੇ ਇਹ ਸੰਥਿਆ ਲੈਣ ਜਾਂਦੇ ਆ, ਸਿੱਖਦੇ ਆ, ਇਹ ਲੋਕ ਐਵੇਂ ਝੂਠ ਬੋਲਦੇ ਆ। ਤੇ ਇਸ ਤਰ੍ਹਾਂ ਇੱਕ ਦੂਜੇ ਦਾ ਪਿਆਰ ਵੀ ਸੀ ਉਹਨਾਂ ਨੂੰ, ਫਿਰ ਉਹੀ ਜੀ ਸਮੱਤ ਵੀ ਮਿਲਦੀ ਸੀ। ਫਿਰ ਬਾਬਾ ਜੀ ਕਹਿੰਦੇ ਬਈ ਠੀਕ ਹੈ। ਛੋਟੇ ਭਜਨ ਸਿੰਘ ਨੇ ਕਿੰਨੀ ਸੇਵਾ ਕਰਦੇ ਰਹੇ ਹੈ, ਬੜੀ ਸੇਵਾ ਕੀਤੀ। ਤੇ ਫਿਰ ਗੁਰਮੇਲ ਸਿੰਘ ਹੋਣੀ ਸੇਵਾ ਕਰਦੇ ਰਹੇ। ਉਹਨਾਂ ਦਾ ਐਕਸੀਡੈਂਟ ਵੀ ਹੋਇਆ, ਪਰ ਉਹ ਗੁਰੂ ਸਾਹਿਬ ਦੀ ਸੇਵਾ ਨਹੀਂ ਛੱਡੀ। ਜਦੋਂ ਚਲੇ ਗਏ ਹਜੂਰ ਸਾਹਿਬ, ਮੈਨੂੰ ਨਹੀਂ ਸੀ ਪਤਾ ਉਹ ਢਿੱਲੇ ਆ ਬਿਲਕੁਲ। ਤੇ ਉਹਨਾਂ ਦਾ ਫੋਨ ਆਇਆ ਆਪਣੇ ਉਹ ਬੀਬੀ ਮਨਜੀਤ ਕੌਰ, ਉਸਨੇ ਫੋਨ ਕੀਤਾ, ਕਹਿਣ ਲੱਗੀ ਬਾਬਾ ਜੀ ਤੁਸੀਂ ਬਾਬੇ ਗੁਰਮੇਲ ਸੋਹਣਾ ਨਾਲ ਗੱਲ ਕਰੋ। ਸਾਨੂੰ ਫਿਰ ਕਹਿਣ ਲੱਗੇ ਬਾਬਾ ਜੀ ਤੁਸੀਂ ਉਮਰ 'ਚ ਵੱਡੇ ਹੋ, ਹੁਣ ਤੁਹਾਡੇ ਅੱਗੇ ਸਾਡੀ ਇੱਕ ਬੇਨਤੀ ਹੈ ਕਿ ਪੁੱਛ ਲਿਓ ਸਕਦੀ ਉਸ ਬੀਬੀ ਬਈ ਅਸੀਂ ਗੁਰਜੀਤ ਸਿੰਘ ਨੂੰ ਗੁਰੂ ਸਾਹਿਬ ਦੀ ਸੇਵਾ ਸੰਭਾਲ ਚੱਲੇ ਆ, ਉਹਨਾਂ ਨੂੰ ਡਿਊਟੀ 'ਤੇ ਲਾ ਕੇ ਗਏ ਆ, ਉਹਨਾਂ ਦਾ ਤੁਸੀਂ ਧਿਆਨ ਰੱਖਣਾ। ਦੇਖੋ ਕਿੱਡਾ ਪਿਆਰ ਦਾ ਵਚਨ ਹੈ। ਤੇ ਅਸੀਂ ਗੁਰੂ ਸਾਹਿਬ ਦੇ, ਸਾਡੇ ਵੀ ਮਨ ਨੂੰ ਲੱਗਿਆ ਵੀ ਇੱਕ ਸਾਡਾ ਭਾਈ ਭਰਾ ਹੋਵੇ, ਪਿਆਰ ਨਾਲ ਬਚਨ ਕਹੇ, ਤੇ ਫਿਰ ਅਸੀਂ ਉਸ ਬਚਨ 'ਤੇ ਪਹਿਰਾ ਵੀ ਦਿੰਦੇ ਹਾਂ। ਇਸ ਤਰ੍ਹਾਂ ਗੁਰਜੀਤ ਸੋਹਣੀ ਡਿਊਟੀ ਵੀ ਚੰਗੀ ਕਰਦੇ ਆ। ਮੈਂ ਤਾਂ ਇੱਕ ਦਿਨ ਦੱਸ ਰਿਹਾ ਸੀ ਆਪਣੇ ਬੰਦੇ ਨੂੰ, ਮੈਂ ਕਿਹਾ ਤਾਂ ਬਾਬੇ ਨੰਦ ਸਿੰਘ ਜੀ ਵਾਲਾ ਬਚਨ ਪੂਰਾ ਹੋ ਗਿਆ। ਬਾਬਾ ਜੀ ਜਦੋਂ ਕੀਰਤਨ ਕਰਦੇ ਸੀ ਨਾ ਰਾਗੀ ਸਟੇਜ ਤੇ, ਤੇ ਉਸ ਟਾਈਮ ਤੇ ਬਾਬਾ ਨੰਦ ਸਿੰਘ ਜੀ ਨੇ ਕੀਰਤਨ ਬੰਦ ਕਰਾਤਾ। ਬੰਦ ਕਰਾ ਕੇ ਕਹਿੰਦੇ ਬਈ ਇਉਂ ਪੜੋ, ਨਾਈ ਸਿੰਬੇ ਤਾਰ ਕੇ ਜੱਟਾਂ ਦੀ ਵਾਰੀ ਆਈ ਹੈ। ਇਹ ਬਚਨ ਬਾਬਾ ਨੰਦ ਸਿੰਘ ਜੀ ਨੇ ਪੜ੍ਹਾਇਆ, ਸਾਰਿਆਂ ਨੂੰ ਪਤਾ ਹੈ। ਮੈਂ ਕਿਹਾ ਸੱਚੀ ਹੋਈ ਅੱਜ ਬਈ ਜੱਟ ਬਾਬਾ ਉਹ ਸੇਵਾ ਕਰਦੇ ਆ ਗੁਰੂ ਸਾਹਿਬ ਦੀ। ਦੇਖੋ ਸਾਡੇ ਆਪਣੇ ਮਨ ਦੀ ਅਵਸਥਾ ਹੈ। ਇਸ ਤਰ੍ਹਾਂ ਭਾਈ ਜਿੰਨੇ ਵੀ ਬੰਦੇ ਡਿਊਟੀਆਂ ਕਰਦੇ ਆ, ਇਹ ਬਹੁਤ ਵੱਡੀ ਗੱਲ ਹੈ। ਬਾਬਾ ਕੁੰਦਨ ਸਿੰਘ ਜੀ ਉਹ ਮਹਾਨ ਹਸਤੀਆਂ ਸੀ ਜਿਨ੍ਹਾਂ ਨੇ ਸਾਰੀਆਂ ਜ਼ਿੰਦਗੀਆਂ ਬਾਬਾ ਜੀ ਦੇ ਚਰਨਾਂ ਵਿੱਚ ਲਾਤੀਆਂ। ਇੱਥੇ ਕਈ ਰਹਿੰਦੇ ਆ, ਦੋ ਥਾਈਂ ਲੱਤਾਂ ਫਸਾਈਆਂ ਹੁੰਦੀਆਂ, ਕਦੇ ਘਰ ਵੱਲ, ਕਦੇ ਇੱਧਰ, ਕਦੇ ਉੱਧਰ, ਕਦੇ ਇੱਧਰ। ਨਹੀਂ, ਬਾਬਾ ਜੀ ਕਹਿੰਦੇ ਸੀ ਖਸਮ ਸੋੜ ਦੂਜਾ ਲੱਗੇ, ਡੁੱਬੇ ਸੇ ਬਨਜਾਰਿਆ। ਸਤਿਗੁਰੂ ਆ ਬੋਹੇ ਥਾ, ਬਿਰਲਾ ਕਿੰਨਾ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ। ਬਾਬਾ ਜੀ ਕਹਿੰਦੇ ਸੀ, ਭਾਈ ਆਪਣੇ ਖਸਮ ਨੂੰ, ਆਪਣੇ ਮਾਲਕ ਨੂੰ ਛੱਡ ਕੇ ਅਵੇ ਤਵੇ ਦੀ ਚਾਕਰੀ ਨਾ ਕਰੋ। ਬਾਬਾ ਕੁੰਦਨ ਸਿੰਘ ਜੀ ਨੇ ਅਵੇ ਤਵੇ ਦੀ ਚਾਕਰੀ ਨਹੀਂ ਕੀਤੀ, ਬਾਬਾ ਨਾਨਕ ਸਿੰਘ ਜੀ ਦੇ ਚਰਨਾਂ 'ਚ ਰਹੇ। ਫਿਰ ਬਾਬਾ ਈਸਰ ਸਿੰਘ ਜੀ ਮਹਾਰਾਜ ਦਾ ਹੁਕਮ ਮੰਨਿਆ, ਫਿਰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ ਰਹੇ ਹੈ, ਮਹਾਨ ਸੇਵਾ ਕੀਤੀ ਹੈ। ਪਤਾ ਹੀ ਨਹੀਂ ਕਿੰਨੇ ਉਹਨਾਂ ਨੇ ਗੁਣੀ ਗਿਆਨੀ ਬਣਾਏ, ਜੋੜੀਆਂ ਸਿਖਾਈਆਂ, ਬਾਜੇ ਸਿਖਾਏ। 30-40 ਬੱਚੇ ਹੁੰਦੇ ਸੀ ਤੇ ਬੜੀ ਉਹਨਾਂ ਨੂੰ ਉਹ ਕਿਉਂ ਕਰਾਉਂਦੇ ਸੀ? ਉਹ ਕੋਈ ਆਮ ਰਾਗੀਆਂ ਵਾਂਗੂ ਥੋੜ੍ਹੋ ਕੰਮ ਕਰਦੇ ਸੀ। ਉਹਨਾਂ ਨੂੰ ਇਹ ਗੱਲ ਦਾ ਪਤਾ ਸੀ ਕਿ ਇਹ ਸਾਡਾ ਘਰ ਵਾ, ਅਸੀਂ ਇੱਥੇ ਇਹਨਾਂ ਨੂੰ ਸਿਖਾ ਕੇ ਇੱਥੇ ਡਿਊਟੀਆਂ ਕਰਨਗੇ, ਇਹ ਮਕਸਦ ਸੀ। ਸਾਨੂੰ ਕਿਹੜਾ ਇੱਕ ਬੰਦਾ ਅਮਰੀਕਾ ਮਿਲ ਗਿਆ ਤੇ ਉਹ ਕਿਤੇ ਸਾਹਮਣੇ ਬੈਠੇ ਸੀ, ਸਾਡਾ ਨਿਸ਼ਾਨਾ ਬਣ ਗਿਆ। ਮੈਂ ਆਖਿਆ, ਓਏ ਤੁਸੀਂ ਇੱਥੇ ਆ ਕੇ ਤਾਂ ਸਾਨੂੰ ਮੱਤਾਂ ਦਿੰਦੇ ਹੋ ਉੱਥੇ ਬੈਠਿਆਂ ਨੂੰ। ਬਾਬਾ ਜੀ ਆਏ ਨਹੀਂ ਆਏ ਹੋਣਾ ਚਾਹੀਦਾ, ਆਏ ਨਹੀਂ ਆਏ ਹੋਣਾ ਚਾਹੀਦਾ। ਸੋਨੂੰ ਬਾਬਾ ਕੁੰਦਨ ਸਿੰਘ ਨੇ ਜੋੜੀ ਬਾਜੇ ਸਿਖਾਏ, ਕਿੱਥੇ ਲੈ ਕੇ ਗਏ? ਉਹ ਤੁਸੀਂ ਛੱਡ ਕੇ ਤੇ ਅਮਰੀਕਾ ਧੱਕੇ ਖਾਂਦੇ ਫਿਰਦੇ ਹੋ। ਤੇ ਜਦੋਂ ਅਸੀਂ ਆਏ ਕਿਹਾ ਘੁਣਸ ਜੀ ਤਾਂ ਖਾਧੀ ਉਹਨਾਂ ਨੇ, ਪਰ ਮਗਰੋਂ ਫਿਰ ਮੈਨੂੰ ਕਹਿੰਦੇ ਇਹ ਕੱਢ ਦਿਓ ਬੰਦਿਆਂ ਨੂੰ, ਕਹਿੰਦੇ ਆ ਟੈਲੀਵਿਜ਼ਨ ਦੇ ਵਿੱਚੋਂ। ਮੈਂ ਕਿਹਾ ਜਿਹੜੀ ਚੀਜ਼ ਪੈ ਗਈ ਉਹ ਕਿੱਥੇ ਨਿਕਲਦੀ ਹੈ? ਤੇ ਇਸ ਤਰ੍ਹਾਂ ਭਾਈ ਨਹੀਂ, ਬਾਬਾ ਜੀ ਕਹਿੰਦੇ ਬੰਦਾ ਮਰਦ ਹੋਣਾ ਚਾਹੀਦਾ। ਜੇ ਇੱਕ ਮਾਪਿਆਂ ਨੇ ਸਾਨੂੰ ਇੱਥੇ ਛੱਡ ਹੀ ਦਿੱਤਾ, ਅਸੀਂ ਸੇਵਾ ਕਰਦੇ ਹਾਂ ਤਾਂ ਡਟ ਕੇ ਸੇਵਾ ਕਰੀਏ। ਜਿਹੜੇ ਵੀ ਮਹਾਂਪੁਰਸ਼ ਦੇ ਕੋਲ ਅਸੀਂ ਰਹਿੰਦੇ ਹਾਂ ਉਹਨਾਂ ਦੀ ਆਗਿਆ ਵਿੱਚ ਚੱਲੀਏ। ਕਈ ਲੋਕਾਂ ਦਾ ਸੁਭਾਅ ਬਣ ਜਾਂਦਾ ਇੱਧਰ ਉੱਧਰ ਧੂ ਘੜੀਸ ਕਰਨੀ, ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ। ਬਾਬਾ ਜੀ ਕਹਿੰਦੇ ਸੀ ਇੰਜਣ ਤੋਂ ਬਗੈਰ ਤਾਂ ਡੱਬੇ ਨਹੀਂ ਤੁਰਦੇ, ਇੰਜਣ ਮੂਹਰੇ ਹੁੰਦਾ, ਡੱਬੇ ਮਗਰ ਹੁੰਦੇ ਆ। ਇਸ ਲਈ ਤਾਂ ਇੰਜਣ ਗੱਡੀ ਚੱਲਦੀ ਆ, ਐਵੇਂ ਨਹੀਂ ਚੱਲਦੀ। ਇਸ ਲਈ ਸਾਨੂੰ ਇਹ ਚੀਜ਼ਾਂ ਤੋਂ, ਸਾਨੂੰ ਬਾਬੇ ਕੁੰਦਨ ਸੋਹਣਾ ਤੋਂ ਇਹ ਸਮੱਤ ਮਿਲਣੀ ਹੈ। ਇਸ ਸਮੱਤ ਨੂੰ ਗਲ ਬੰਨ੍ਹਣਾ ਚਾਹੀਦਾ, ਪੱਲੇ ਬੰਨ੍ਹਣਾ ਚਾਹੀਦਾ। ਸਾਡੇ ਬਾਬਾ ਮਿਹਰ ਸਿਉਂ ਕਈ ਵਾਰੀ ਪਹਿਲਾਂ ਢਿੱਲ ਮਿੱਸ ਜੀ ਕਰ ਜਿਆ ਕਰੇ। ਮੈਂ ਕਿਹਾ ਤੂੰ ਇੱਥੇ ਹੀ ਰਿਹਾ, ਬਾਬੇ ਕੁੰਦਨ ਸੋਹਣਾ ਦੇ ਦਰਸ਼ਨ ਨਹੀਂ ਕੀਤੇ? ਕਹਿੰਦਾ ਕੀਤੇ ਆ। ਮੈਂ ਕਿਹਾ ਦੇਖ ਲਾ, ਦੋ ਬੰਦਿਆਂ ਦੇ ਫੜੇ ਹੁੰਦੇ ਸੀ, ਉਹ ਫਿਰ ਵੀ ਡਿਊਟੀ ਤੇ ਜਾਂਦੇ ਸੀ। ਉਹ ਜੇ ਗਿੱਟਾ ਗੋਡਾ ਦੁਖਣ ਲੱਗ ਗਿਆ, ਤੁਸੀਂ ਪੈ ਜਾਂਦੇ ਆ ਆਰਾਮ ਨਾਲ ਆਸਣ ਤੇ।
ਉਦੋਂ ਤੋਂ ਵਿਚਾਰਾ ਕਦੇ ਵੀ ਉਹਨੇ ਢਿੱਲ ਨਹੀਂ ਫੜੀ, ਨਾ ਸਾਨੂੰ ਆਏ ਕਿਹਾ ਮੈਨੂੰ ਤਕਲੀਫ ਹੈ। ਇਸ ਤਰ੍ਹਾਂ ਬਾਬਾ ਜੀ ਕਹਿੰਦੇ ਜੇ ਬੰਦੇ ਨੂੰ ਤਕੜਾ ਕਰ ਦਈਏ, ਜੇ ਕੋਈ ਚੰਗੀ ਤਰਕ ਵੀ ਮਾਰ ਦਈਏ, ਉਹ ਫਿਰ ਭਾਈ ਚੰਗੇ ਪਾਸੇ ਡਟ ਕੇ ਚੱਲ ਪੈਂਦਾ। ਇਸ ਤਰ੍ਹਾਂ ਬਈ ਇਹ ਅੱਜ ਸਾਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ, ਬਾਬਾ ਜੀ ਦੀ ਯਾਦ ਵਿੱਚ ਇਹ ਰੈਣ ਸਵਾਈ ਕੀਰਤਨ ਹੋ ਰਿਹਾ। ਕੱਲ੍ਹ ਨੂੰ ਭੋਗ ਪੈਣੇ ਆ, ਨਾਲੇ ਪੂਰਨਮਾਸੀ ਦਾ ਦਿਹਾੜਾ ਹੈ, ਰਾਤ ਵੀ ਰੈਣ ਸਵਾਈ ਕੀਰਤਨ ਚੱਲਿਆ, ਤੇ ਇਸ ਤਰ੍ਹਾਂ ਇਹ ਹੋਣਾ ਚਾਹੀਦਾ। ਬਾਬਾ ਜੀ ਕਹਿੰਦੇ ਸੀ, ਕਿਰਪਾ ਕਰਦੇ ਸੀ, ਜੇ ਉਂਗਲਾਂ ਖੁੱਲ੍ਹੀਆਂ ਤਾਂ ਤਾਕਤ ਘੱਟ ਵਾ, ਜੇ ਕਿਸੇ ਦੇ ਚਪੇੜ ਮਾਰੀਏ ਨਾ ਖੜਕਾ ਜਿਹਾ ਤਾਂ ਬਹੁਤ ਹੋਊਗਾ, ਪਰ ਸੱਟ ਨਹੀਂ ਵੱਜਦੀ। ਤੇ ਜੇ ਐਂ ਮਾਰੀਏ ਫਿਰ ਜਾੜਾਂ ਵੀ ਨਿਕਲ ਜਾਂਦੀਆਂ, ਤਾਕਤ ਬਣਦੀ ਹੈ। ਇਸ ਲਈ ਸਾਡਾ ਵੀ ਅੱਜ ਫਰਜ਼ ਬਣਦਾ, ਜੇ ਅਸੀਂ ਇੱਕ ਮਾਲਕ ਦੇ ਪੁੱਤ ਹੈ, ਇੱਕ ਮਾਲਕ ਦੀ ਸਿਫਤ ਕਰਦੇ ਹਾਂ, ਉਹਨਾਂ ਨੇ ਸਾਨੂੰ ਕਿੰਨਾ ਪਿਆਰ ਨਾਲ ਸਿਖਾਇਆ, ਵਧਾਇਆ, ਵੱਡੇ ਕੀਤਾ, ਅਸੀਂ ਵੀ ਇੱਕ ਹੋ ਕੇ ਵਿਖਾਈਏ। ਇਸ ਲਈ ਭਾਈ ਇਹ ਸਮੱਤ ਕਿਹਦੀ ਹੈ? ਇਹ ਸਮੱਤ ਹੈ ਧੰਨ ਧੰਨ ਬਾਬਾ ਨਰੈਣ ਸਿੰਘ ਜੀ ਮਹਾਰਾਜ ਦੀ। ਬਾਬਾ ਜੀ ਕਹਿੰਦੇ ਸੀ ਪਿਆਰ ਨਾਲ ਰਹਿਣਾ, ਬੰਦੇ ਦਾ ਕਿਹੋ ਜਿਹਾ ਮਨ ਹੋਣਾ ਚਾਹੀਦਾ, ਅੰਦਰੋਂ ਬਾਹਰੋਂ ਇੱਕ ਰਹਿਣਾ ਚਾਹੀਦਾ। ਇਹ ਸਾਡਾ nanaksar ਦੀ ਸੰਪਰਦਾ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਬੜੀ ਇੱਥੇ ਘੋਰ ਤਪੱਸਿਆ ਕੀਤੀ ਹੈ। ਉਹ ਤਪੱਸਿਆ ਦੇ ਵਿੱਚ ਜਿਨ੍ਹਾਂ ਮਹਾਂਪੁਰਸ਼ਾਂ ਨੇ ਸੇਵਾ ਕੀਤੀ ਹੈ, ਉਹਨਾਂ ਦੀ ਅੱਜ ਜੈ ਜੈਕਾਰ ਹੋ ਰਹੀ ਹੈ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਲੱਖਾਂ ਦੁਨੀਆ ਨੂੰ ਅੰਮ੍ਰਿਤ ਛਕਾਇਆ। ਕਿਹਦਾ ਕੰਮ ਕੀਤਾ? ਕਲਗੀਆਂ ਵਾਲੇ ਗੁਰੂ ਦਾ। ਸੰਤ ਗੋਬਿੰਦ ਕਾ ਇੱਕੋ ਹੀ ਕਾਮ, ਸੋਈ ਸੰਤ ਜੋ ਭਾਵੇ ਰਾਮ। ਬਾਬਾ ਜੀ ਨੇ ਲੱਖਾਂ ਦੁਨੀਆ ਨੂੰ ਅੰਮ੍ਰਿਤ ਛਕਾਇਆ। ਤੇ ਜਦੋਂ ਕੇਰਾਂ ਦਾ ਜ਼ਿਕਰ ਹੋਇਆ, ਬਾਬਾ ਜੀ ਪਟਨਾ ਸਾਹਿਬ ਕਾਫੀ ਦਿਨ ਲਾਏ। ਜਦੋਂ ਤੁਰਨ ਲੱਗੇ ਕਲਕੱਤੇ ਨੂੰ ਜਾਣਾ ਸੀ, ਕੋਈ ਭਾਈ ਕੋਲੇ ਆ ਕੇ ਖੜ ਗਿਆ ਉੱਥੋਂ ਦਾ ਪ੍ਰਧਾਨ, ਜਦੋਂ ਬਖਸ਼ੀ ਸਿੰਘ ਉਹਦਾ ਨਾਂ ਸੀ, ਤੇ ਜਦੋਂ ਕੋਲੇ ਆ ਕੇ ਖੜ ਗਿਆ, ਹੋਰ ਨਾਲ ਬੰਦੇ, ਬਾਬਾ ਜੀ ਸਾਨੂੰ ਕੁਛ ਟਾਈਮ ਹੋਰ ਦਿਓ। ਬਾਬਾ ਜੀ ਕਹਿੰਦੇ ਨਹੀਂ ਭਾਈ, ਸਾਡਾ ਗਾਂਹ ਟਾਈਮ ਦਿੱਤਾ ਵਾ। ਨਹੀਂ ਬਾਬਾ ਜੀ, ਸਾਡੀ ਬੇਨਤੀ ਹੈ ਕਿ ਤੁਸੀਂ ਟਾਈਮ ਦਿਓ ਸਾਨੂੰ। ਬਾਬਾ ਜੀ ਕਹਿੰਦੇ ਤੁਸੀਂ ਸਾਡਾ ਬਚਨ ਮੰਨ ਲਓਗੇ ਤਾਂ ਟਾਈਮ ਦੇ ਦਿੰਦੇ ਆ, ਠੀਕ ਹੈ, ਉਹਨਾਂ ਨੇ ਸੋਚਿਆ ਵੀ ਬਾਬਾ ਜੀ ਕੀ ਕਹਿਣਗੇ, ਪਰੇ ਜਿਹਨੂੰ ਮੂੰਹ ਕਰਕੇ ਇਕੱਠੇ ਹੋ ਕੇ ਯਾਰ ਅੱਗੇ ਹਰੇਕ ਨੂੰ 5000 ਦਿੰਦੇ ਆ, ਇਹਨਾਂ ਨੂੰ 25-30 ਹਜ਼ਾਰ ਦੇ ਦਿਆਂਗੇ। ਕਹਿੰਦੇ ਹਾਂ ਬਾਬਾ ਜੀ, ਜੋ ਹੁਕਮ ਕਰੋਗੇ। ਬਾਬਾ ਜੀ ਕਹਿੰਦੇ ਨਹੀਂ ਨਹੀਂ, ਸੋਚ ਲਓ, ਇਹ ਨਾ ਹੋਵੇ ਬਚਨ ਕਰੇ ਜੋ ਖਿਸਕ ਜੇ ਸੋਈ ਨਰ ਕੱਚਾ, ਦੇਖ ਲਓ। ਫਿਰ ਸੋਚਿਆ ਵੀ ਲੱਖ ਮੰਗ ਲੈਣਗੇ। ਦੇਖੋ ਉਹਨਾਂ ਦੀ ਨੀਤੀ ਉੱਤੇ ਸੀ। ਹਾਂ ਬਾਬਾ ਜੀ, ਜੋ ਹੁਕਮ ਆ ਮੰਨਾਂਗੇ। ਬਾਬਾ ਜੀ ਕਹਿੰਦੇ ਬਖਸ਼ੀ ਸਿਆਂ, ਫਿਰ ਖੰਡੇ ਬਾਟੇ ਦਾ ਅੰਬਰ ਛਕ ਤੇ ਦਾੜਾ ਰੱਖ। ਸਿਆਲ ਦੇ ਦਿਨ ਸੀ, ਮੁੜਕਾ ਆਉਣ ਲੱਗ ਗਿਆ, ਐ ਪੂੰਝੇ ਮੁੜਕਾ। ਬਾਬੇ ਕਹਿੰਦੇ ਕੀ ਗੱਲ ਹੋ ਗਈ? ਕਹਿੰਦੇ ਬਾਬਾ ਜੀ ਸਾਨੂੰ ਤਾਂ ਪਤਾ ਹੀ ਨਹੀਂ ਸੀ, ਅਸੀਂ ਤਾਂ ਹੋਰ ਪਾਸੇ ਸੋਚੀ ਜਾਂਦੇ ਸੀ ਬਈ ਤੁਸੀਂ ਕੋਈ ਮਹਾਂਪੁਰਸ਼ ਮਾਇਆ ਖਾਤਰ ਕਹਿਣਗੇ, ਤੁਸੀਂ ਤਾਂ ਬਾਬਾ ਜੀ ਸਾਡੇ ਭਲੇ ਦਾ ਬਚਨ ਕਿਹਾ। ਪਰ ਬਾਬਾ ਜੀ ਮੇਰੀ ਬੇਨਤੀ ਹੈ, ਮੈਂ ਦਾੜਾ ਰੱਖ ਲੈਣਾ, ਅੰਮ੍ਰਿਤ ਠਹਿਰ ਕੇ ਛਕ ਲੂੰਗਾ। ਨਹੀਂ ਬਾਬਾ ਜੀ ਕਹਿੰਦੇ ਅੰਮ੍ਰਿਤ, ਹਾਂ ਬਾਬਾ ਜੀ ਮੇਰਾ ਮਨ ਬਣਾ ਦਿਓ ਫਿਰ ਮੈਂ ਛਕ ਲੂੰ। ਫਿਰ ਬਾਬਾ ਜੀ ਨੇ 3 ਦਿਨ ਦਿੱਤੇ ਉੱਤੇ, ਤਾਂ ਦੀਵਾਨ 'ਚ ਬਾਬਾ ਜੀ ਨੇ ਖੜਾ ਹੋ ਗਿਆ। ਉਹ ਕਿਵੇਂ ਹੋਇਆ? ਬਾਬਾ ਜੀ ਨੇ ਟੂਕ ਦਿੱਤੀ ਬਈ ਜਿਹੜੇ ਲੰਡਰ ਕੁੱਤੇ ਹੁੰਦੇ ਆ, ਰੂੜੀਆਂ ਤੇ ਫਿਰਦੇ ਆ ਇੱਧਰ ਉੱਧਰ, ਉਦੋਂ ਹੈਲਥ ਮਹਿਕਮੇ ਵਾਲੇ ਆਉਂਦੇ ਸੀ, ਉਹਨਾਂ ਨੂੰ ਗੋਲੀਆਂ ਪਾ ਦਿੰਦੇ ਸੀ। ਪਹਿਲਾਂ ਹੋਕਾ ਦਵਾਉਂਦੇ ਸੀ ਬਈ ਜਿਹੜਾ ਪਟੇ ਵਾਲਾ ਕੁੱਤਾ ਹੈ ਉਹਨੂੰ ਬੰਨ੍ਹ ਲਓ ਤੇ ਇਹ ਨਾ ਹੋਵੇ ਕੋਈ ਗੋਲੀ ਖਾ ਜਾਵੇ, ਉਹ ਤੇ ਫਿਰ ਕਾਰਵਾਈ ਵੀ ਹੋ ਜਾਂਦੀ ਸੀ। ਬਾਬਾ ਜੀ ਕਹਿੰਦੇ ਜਿਹਦੇ ਪਟਾ ਨਹੀਂ ਪਿਆ ਵਾ ਗੁਰੂ ਕਲਗੀਧਰ ਪਾਤਸ਼ਾਹ ਦਾ, ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ ਵਾ, ਉਹਨੂੰ ਪਤਾ ਨਹੀਂ ਕਿਹੜੇ ਵੇਲੇ ਗੋਲੀਆਂ ਪਾ ਜਾਣੀਆਂ ਕਲਯੁਗ ਨੇ। ਉਹ ਉੱਠ ਕੇ ਦੀਵਾਨ 'ਚ ਖੜਾ ਹੋ ਗਿਆ। ਬਾਬਾ ਜੀ 2 ਦਿਨ ਹੋਰ ਦਿਓ ਤੇ ਨਾਲੇ ਮੈਂ 500 ਬੰਦੇ ਨੂੰ ਹੋਰ ਅੰਮ੍ਰਿਤ ਛਕਾਊਂ। ਇਸ ਤਰ੍ਹਾਂ ਭਾਈ ਬਿਰਕ ਬਰਸਾਲਾਂ ਦਾ ਸੀਗਾ ਉਹ ਭਾਈ। ਤੇ ਫਿਰ ਬਾਬਾ ਜੀ ਨੇ ਉੱਥੇ ਅੰਮ੍ਰਿਤ ਛਕਾਇਆ। ਇਹੋ ਜਿਹੀਆਂ ਬਾਬਾ ਜੀ ਨੇ ਧੰਨ ਧੰਨ ਬਾਬਾ ਈਸਰ ਸਿੰਘ ਜੀ ਨੇ ਮਾਰਾਂ ਮਾਰੀਆਂ, ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਸੇਵਾ ਕੀਤੀ ਹੈ ਤੇ ਕਿੰਨਿਆਂ ਨੂੰ ਸੇਵਾ ਕਰਨ ਲਾਇਆ, ਸਿਖਾਇਆ। ਇਹ ਸਾਰੀ ਉਹਨਾਂ ਦੀ ਫੁੱਲਵਾੜੀ ਹੈ। ਆਪਾਂ ਤਕੜੇ ਹੋ ਕੇ ਡਿਊਟੀਆਂ ਤੇ ਸੇਵਾ ਕਰਨੀ ਹੈ। ਇਹੀ ਬਾਬਾ ਕੁੰਦਨ ਸਿੰਘ ਜੀ ਦੀ ਅੱਜ ਇਸ ਦਿਨ ਦੀ ਮਹਾਨਤਾ ਹੈ। ਤਕੜੇ ਹੋ ਕੇ ਡਿਊਟੀਆਂ ਕਰੀਏ, ਸੇਵਾ ਕਰੀਏ, ਸਿਮਰਨ ਕਰੀਏ। ਕਿੱਡੀ ਬਾਬਿਆਂ ਨੇ ਮਿਹਰ ਕੀਤੀ ਹੈ। ਮਾਘ ਦੇ ਮਹੀਨੇ ਵਿੱਚ ਇਹ ਸੋਹਣਾ ਸਮਾਗਮ ਆਇਆ। ਆਉਂਦੇ ਤਾਂ ਸਾਰਿਆਂ ਨੂੰ ਹੀ ਹੈ, ਜਾਣਾ ਦੁਨੀਆ ਤੋਂ ਸਭ ਨੇ ਹੀ ਹੈ, ਪਰ ਮਾਘ ਦੇ ਮਹੀਨੇ ਵਿੱਚ ਸੰਗਤਾਂ ਲਾਹਾ ਲੈਂਦੀਆਂ ਨੇ। ਇਸ ਤਰ੍ਹਾਂ ਭਾਗਾਂ ਵਾਲਿਓ, ਅਸੀਂ ਹੁਣ ਸਮਾਪਤੀ ਕਰਦੇ ਹਾਂ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਮੇਰੇ RAM ਹਰ ਸੰਤਾਂ ਜੇਵੜ ਨਾ ਕੋਈ, ਭਗਤਾਂ ਬਾਣੈ ਪ੍ਰਭ ਆਪਣੇ ਸਿਉ, ਜਲ ਥਲ ਮਹੀਜਲ ਸੋਈ। ਕੋਟ ਅਪਰਾਧੀ ਕਰੋੜਾਂ ਅਪਰਾਧ ਕਰਨ ਵਾਲਾ, ਕੋਟ ਅਪਰਾਧੀ ਸੰਤ ਸੰਗ ਉਧਰੈ, ਜਮ ਤਾਂ ਕੇ ਨੇੜ ਨਾ ਆਵੈ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਜਿਹਾ ਮਨੋਰਥ ਕਰ ਅਰਾਧਾ, ਸੋ ਸੰਤਨ ਤੇ ਪਾਵੈ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨ ਸੋ ਆਏ। ਮਹਾ ਆਨੰਦ ਸਦਾ ਕਰ ਕੀਰਤਨ, ਪੁਰਖ ਵਿਧਾਤਾ ਪਾਏ। ਇਸ ਤਰ੍ਹਾਂ ਭਾਈ ਸਾਰੇ ਭਾਗਾਂ ਵਾਲਿਓ, ਸਾਡੇ ਬਾਬਾ ਗੁਰਜੀਤ ਸਿੰਘ ਹੋਣੀ, ਬਾਬਾ ਗੁਰਚਰਨ ਸਿੰਘ ਹੋਣੀ, ਹੋਰ ਜਿੰਨੇ ਵੀ ਮਹਾਂਪੁਰਸ਼ ਆਏ ਹੈ, ਅਸੀਂ nanaksar ਵੱਲੋਂ ਸਾਰਿਆਂ ਨੂੰ ਤਹਿ ਦਿਲੋਂ ਜੀ ਆਇਆਂ ਆਖਦੇ ਹਾਂ। ਸਾਰੇ ਆਪਣਾ ਇਹ ਆਨੰਦ ਮਾਣੋ, ਰਾਤ ਦਾ ਕੀਰਤਨ ਸੁਣੋ। ਬਾਬਾ ਜੀ ਕਹਿੰਦੇ ਸੀ, ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਚੰਗੇ ਵਿਚਾਰਾਂ ਨੂੰ ਹਿਰਦੇ ਵਿੱਚ ਥਾਂ ਦੇਵਾਂਗੇ, ਫਿਰ ਸਾਨੂੰ ਕੀ ਮਿਲੇਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਹੀ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਇਹ ਸਨ ਮਹਾਂਪੁਰਖ ਸ਼੍ਰੀਮਾਨ santbabaghallasinghji।